ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਚੀਜ਼ਾਂ ਦਿਖਾਵਾਂਗੇ, ਝੋਟੀ ਮੋਹਰਾ ਨਸਲ ਦੀ ਮਗਰ ਕੱਟੀ ਤਾਜੀ ਸੂਈ ਵੀ, ਤੇ ਇੱਕ ਦਿਖਾਉਣੀ ਹੈ ਗਾਂ। ਤੇ ਗਾਂ ਦੀ ਯਾਰ ਜਾਤ ਬਰੀਡ ਦੇਖ ਕੇ ਤੁਸੀਂ ਕਹੋਗੇ ਯਾਰ ਇੱਕ ਤਰ੍ਹਾਂ ਦੀ ਸਾਰੇ ਭਾਂਤਾਂ ਮੇਲ ਇਹਦੇ ਵਿੱਚ ਆ। ਸਾਹੀਵਾਲ ਲਾ ਲਓ, ਗਿਰ ਲਾ ਲਓ, ਜਿਹੜਾ ਕੋਈ ਮਰਜ਼ੀ ਲਾ ਲਓ, ਕੱਦ ਬੈੱਡ ਵਾਲੀ। ਰੇਟ ਵੀਡੀਓ ਦੇ ਵਿੱਚ ਜਿਹੜੇ ਵੀਰ ਕਹਿੰਦੇ ਰਾਣੀ ਗਾਂ ਅਸੀਂ ਲੈਣੀ ਆ, ਸੋ ਤੁਹਾਨੂੰ ਉਸ ਲੈਵਲ ਦੀ ਗਾਂ ਦਿਖਾਉਣੇ ਪਏ ਆ। ਤੇ ਬਾਕੀ ਵੀਰ ਦੇ ਪਸ਼ੂ ਹੈਗੇ ਜ਼ਿਆਦਾ, ਤੇ ਆਪਾਂ ਨੂੰ ਪਤਾ ਪਿੰਡਾਂ ਵਿੱਚ ਲੇਬਰ ਦੀ ਸਮੱਸਿਆ ਹੋਣ ਕਾਰਨ ਵੀਰ ਤਾਂ ਪਸ਼ੂ ਵੇਚਦਾ ਪਿਆ। ਉਹ ਕੈਮਰਾ ਵੀਰ ਨਾਲ ਗੱਲ ਕਰੀ ਆ, ਕਹਿੰਦਾ ਗਾਂ ਇੱਕ ਤਰ੍ਹਾਂ ਦੀ ਮੰਨ ਕੇ ਚੱਲ ਵੀ ਰਾਣੀ ਗਾਂ ਦਾ ਨਾਮ ਇਹਨੂੰ ਦਿੱਤਾ ਵਾ ਘਰੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਜੀ 98788 80777 ਜੀ।
98788
80777।
80777।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਗਾਂ ਦੀ ਗੱਲ ਕਰੀਏ, ਗਾਂ ਯਾਰ ਦੇਖਣ ਨੂੰ ਹੀ ਕਿਆ ਬਾਤਾਂ ਵੀ ਜੱਜਦੀ ਪਈ ਆ ਯਾਰ।
ਹਾਂ, ਗਾਂ ਵੀਰੇ ਇਹ ਆਏ ਆ, ਆਪਾਂ ਪਹਿਲੇ ਸੂਏ ਖੀਰੀ ਲਿਆਂਦੀ ਸੀਗੀ ਸੂਣ ਵਾਲੀ।
ਅੱਛਾ ਜੀ।
ਇਹਨੇ ਖੀਰੀ ਨੇ ਆਪਣੇ ਕੋਲੇ 16 ਕਿਲੋ ਦੁੱਧ ਕੱਢਿਆ ਸੀਗਾ ਜੀ।
ਜੀ।
ਤੇ ਹਾਂਜੀ ਹਾਂ, ਫੈਟ ਵੀ ਇਹਦੀ ਵੀਰੇ ਮੱਝਾਂ ਦੇ ਬਰੋਬਰ ਆਉਂਦੀ ਰਹੀ ਆ, 6 0 6 1 6 2 ਐ ਫੈਟ ਆਉਂਦੀ ਹੈ ਜੀ।
16 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਇਹਨੇ। ਅੱਛਾ, ਇੱਕ ਸੂਆ ਦੁੱਧ ਘਰ ਆਪਾਂ ਪੀ ਲਿਆ, 16 ਕਿਲੋ ਦੁੱਧ ਚੋਲਿਆ।
ਇੱਕ ਸੂਆ ਪੀ ਲਿਆ ਜੀ। ਹਾਂਜੀ ਹਾਂਜੀ।
ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਆਪਾਂ?
ਇਹ ਵੀਰੇ 2 ਮਹੀਨੇ ਪਹਿਲਾਂ ਡਰਾਈ ਕਰੀ ਆ।
ਅੱਛਾ, 2 ਮਹੀਨਿਆਂ ਦਾ। ਕਹਿਣ ਦਾ ਭਾਵ ਯਾਰ ਮੈਨੂੰ ਖੜੀ ਵੀ ਇੰਨੀ ਸੋਹਣੀ ਜੱਜੀ ਜਾਂਦੀ ਆ, ਵੀਡੀਓ ਤਾਂ ਰੋਜ਼ ਕਵਰ ਕਰਦੇ ਆ।
ਹਾਂਜੀ
ਜਿਵੇਂ ਕਹਿੰਦੇ ਵੀ ਆਪਾਂ ਵਿਆਹ ਤਾਂ ਹਰ ਇੱਕ ਦੇ ਜਾਂਦੇ ਆ, ਵੀ ਜਦੋਂ ਕਹਿੰਦੇ ਮੂਸੇ ਵਾਲਾ ਕਿਸੇ ਕਿਸੇ ਟਾਵੇਂ ਟਾਵੇਂ ਦੇ ਹਨਾ, ਉਹ ਗੱਲ ਆ ਯਾਰ ਗਾਂ ਹੀ ਇੰਨੀ ਸੰਗੀ ਆ, ਜਿੰਨੀਆਂ ਗੱਲਾਂ ਕਰ ਲਈ ਉਹਨੀਆਂ ਥੋੜੀਆਂ।
ਹਾਂਜੀ। ਟਾਵੇਂ ਟਾਵੇਂ ਨਹੀਂ, ਗਾਂ ਦਾ ਵੀਰੇ ਇਹ ਬਸ ਜਿਵੇਂ ਤੂੰ ਕਹਿ ਗਈ ਹਟਿਆ ਪਹਿਲਾਂ, ਰਾਣੀ ਗਾਈ ਆ ਬਸ ਇੱਕ ਤਰ੍ਹਾਂ ਦੀ।
ਤੇ
ਕੋਈ ਵੀ ਇਹ ਚ ਐਬ ਨਹੀਂ ਹੈਗਾ, ਇੱਕ ਨੰਬਰ ਗਾਂ।
ਸੀਮਨ ਕਿਹੜਾ ਲਾਇਆ ਵਾ ਐਤਕੀ?
ਸੀਮਨ ਵੀਰੇ ਦੇ ਗਿਰ ਦਾ ਲੱਗਿਆ ਵਾ, ਰਾਜ ਦਾ।
ਅੱਛਾ, ਇਹ ਆਪ ਗਿਰ ਦੇ ਵਿੱਚ ਆ ਗਈ ਹਨਾ।
ਹਾਂ, ਇਹ ਗਿਰ ਦੇ ਵਿੱਚ ਆ ਗਈ ਵੀਰੇ, ਥੋੜਾ ਜਿਹਾ ਸਾਹੀਵਾਲ ਕ੍ਰਾਸ ਹੈਗਾ, ਉਹ ਗੈਰੀ ਆ ਇਹ, ਮਤਲਬ 80% ਗਿਰ ਚ ਆਉਂਦੀ ਆ ਇਹ।
ਠੀਕ ਹੈ।
ਹਾਂਜੀ
ਤੇ ਤਾਂਹੀਓ ਕਹਿੰਦੇ ਬਸ ਦੋ ਭਾਂਤੇ ਮੇਲ ਹੋ ਗਏ।
ਹਾਂ ਜੀ ਹਾਂਜੀ।
ਜਿਵੇਂ ਕਹਿੰਦੇ ਪਹਿਲਾਂ ਰੂਟਾਵੇਟਰ ਚੱਲਦੇ, ਮਗਰੇ ਸੁਪਰ ਸੀਡਰ ਆ ਗਿਆ, ਵੀ ਨਾਲ ਹੀ ਸਿਆੜ ਬਣਾਈ ਜਾਂਦਾ।
ਹਾਂ ਹਾਂ ਜੀ।
ਤੇ ਕਹਿੰਦਾ ਬਾਬਾ ਐਤਕੀ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਵੀਰੇ ਮੈਂ ਬਾਹਲਾ ਤਾਂ ਨਹੀਂ ਕਹਿੰਦਾ, 20 ਪਲੱਸ ਕੱਢੂਗੀ। ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਦੇ ਦੇ ਇਹ 23 ਲੀਟਰ ਦੇ ਵਿੱਚ 24 ਦੇ ਦੇ, ਪਰ 20 ਤੋਂ ਪਲੱਸ ਚੱਲੂ, 20 ਤੋਂ ਘੱਟ ਨਹੀਂ ਚੱਲਦੀ।
ਆਪਾਂ ਪਰ ਹੁਣ ਸੂਣ ਨੂੰ ਇੱਕ ਦੋ ਦਿਨ ਹੀ ਕੱਢਦੀ ਆ।
ਹਾਂ, ਬਸ 2-4 ਦਿਨ ਹੀ ਲਊ ਵੀਰੇ। ਊਂ ਇਹਦੇ 3 ਤਰੀਕ ਕਿਤਨੇ ਆ? ਕੱਲ ਨੂੰ ਆ 3?
ਹਾਂਜੀ,
ਹਾਂ, 3 ਤਰੀਕ ਨੂੰ ਦਿਨ ਪੂਰੇ, ਉੱਤੇ 2 ਦਿਨ ਲੈ ਸਕਦੀ ਆ, ਕੱਲ ਨੂੰ ਵੀ ਸੂ ਸਕਦੀ ਆ।
ਹੁਣ ਆਪਾਂ ਨਵਾ ਕੇ ਜਿਹੜਾ ਪਸਮਾ ਜਾ ਫੜ ਗਈ ਹਨਾ
ਹਾਂ, ਨਮਾ ਕੇ ਉਹ ਜਦੋਂ ਪਾਣੀ ਮਾਰਤਾ ਚੱਡੇ ਦੇ ਵੀਰੇ, ਪਸਮਾ ਚ ਆ ਗਈ ਆ।
ਜੀ।
ਹਾਂਜੀ।
ਤੇ ਮੁੱਲ ਬਾਈ ਇਹਦਾ
ਮੁੱਲ ਵੀਰੇ ਆਪਾਂ ਇਹਦਾ 1,15,000 ਰੁਪਏ ਕਰਦੇ, ਮਾਣ ਤਾਣ ਮੌਕੇ ਤੇ ਕਰ।
ਮਾਨਤਾਨ ਹੋ ਜਾਊਗਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਸੋਹਣਾ ਸਾਫ ਸੁਥਰਾ। ਦੂਜਾ ਸੂਆ ਤੋਰ ਦੀ ਵੀ ਰਾਜੂ ਅੱਗੇ ਅੱਗੇ ਨੂੰ। ਸੋ ਦੂਜਾ ਸੂਆ ਸੂ ਰਹੀ ਆ, ਸੂਣ ਦੇ ਵਿੱਚ ਇੱਕ ਦੋ ਦਿਨ ਹੀ ਕੱਢੂਗੀ। ਤੇ ਬਾਕੀ ਯਾਰ ਲੇਵਾ ਬਿਊਟੀ ਵਗੈਰਾ ਦੇਖੋ, 1,15,000 ਰੁਪਿਆ। ਜਿਹੜੇ ਵੀਰ ਕਹਿੰਦੇ ਅਸੀਂ ਗਾਂ ਰੱਖਣੀ ਹੈ ਇੱਕ, ਤੇ ਰੱਖਣੀ ਹੈ ਅਸੀਂ ਘਰੇਲੂ ਦੁੱਧ ਪੀਣ ਦੀ ਖਾਤਰ, ਅਸੀਂ ਵੇਚਣੀ ਨਹੀਂ, ਸੋ ਉਹਨਾਂ ਦੀ ਖਾਤਰ ਇਹ ਇੱਕ ਤਰ੍ਹਾਂ ਦਾ ਮੰਨ ਕੇ ਚੱਲ ਵੀ ਆਫਰ ਹੀ ਲਾਤੀ ਜਮਾ, ਰੇਟ ਵਾਲੇ ਪਾਸਿਓਂ ਤੇ ਚੀਜ਼ ਵਾਲੇ ਪਾਸਿਓਂ। ਸੋ ਜਿਵੇਂ ਕਹਿੰਦਾ ਦੋ ਵਾਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਯਾਰ। ਸੋ ਇੰਨੀ ਸੁੰਦਰਤਾ ਗਾਂ ਗਈ, ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਤੇ ਬਾਕੀ ਫਿੱਟ ਫਾਟ ਕੰਪੈਕਟ ਲੇਵਾ। ਤੇ ਦੂਜੀ ਗੱਲ, ਦੂਜਾ ਸੂਆ ਸੂਰਿਆ ਨਵਾਂ ਇਹ ਹਾਣ ਦੇ ਵਿੱਚ ਆ, ਚਾਹੇ ਤੁਸੀਂ ਇਹ ਤੋਂ 10 ਸੂਏ ਲੈ ਲਿਓ, ਇਹਦਾ ਬਾਡੀ ਸਟਰਕਚਰ ਇਦਾਂ ਹੀ ਰਹਿਣਾ, ਕਿਉਂਕਿ ਸਾਹੀਵਾਲ ਅਤੇ ਗਿਰ ਦੋ ਭਾਂਤਾਂ ਮੇਲ ਆ। 1.15 ਚ ਬਾਈ ਜੀ ਮਾਨਤਾਨ ਕਰ ਦਾਂਗੇ।
ਮੌਕੇ ਤੇ ਮਾਨਤਾਨ ਹੋ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਜਮਾ। ਤੇ ਬਾਕੀ ਵੀਰੇ ਚੋਣ ਵੇਲੇ ਮੈਂ ਕਹਿੰਦਾ ਨਿਆਣਾ ਪਾ ਲਓ, ਕੋਈ ਦਿੱਕਤ ਨਹੀਂ।
ਨਾ ਪਾ ਲਓ, ਹਾਂ ਵੀਰੇ, ਚਾਹੇ ਜਵਾਕ ਬੈਠੇ ਰਹਿਣ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਆ, ਠੰਡੀ ਸੀਲ ਆ ਜਮਾ ਹਨਾ। ਠੀਕ ਆ,
ਚਾਹੇ ਐਂ ਲੱਕੜੀ ਪਾ ਕੇ ਬਹਿ ਜਾ।
ਸੋ ਗੱਲ ਹੀ ਕੋਈ ਨਹੀਂ ਜਮਾ ਹਨਾ। ਤੇ ਬਾਕੀ ਥਣ ਤੁਹਾਨੂੰ ਚੋਣ ਹੈ ਛੱਡ ਦਿਓ ਮੋਟਾ ਮੋਟਾ
ਪੂਰਾ ਇੱਕ ਨੰਬਰ ਵੀਰੇ, ਇੱਕ ਨੰਬਰ, ਚੀਚੀ ਵਰਗਾ ਚੋਣ ਹੋਊ।
ਜੀ। ਅੱਗੇ ਬਾਈ ਜੀ ਦੂਜੇ ਨੰਬਰ ਤੇ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੁੰਦੀ ਆ, ਸੂਈ ਆ ਇਹ?
ਇਹ ਵੀਰੇ ਦੂਜਾ ਸੂਆ ਸੂਈ ਹੈ,
ਦੂਜਾ ਸੂਆ, ਮਗਰ ਕੱਟੀ ਆ ਹਨਾ।
ਮਗਰ ਕੱਟੀ ਹੋਈ।
ਕਿਹ ਦਿਨ ਹੋ ਗਏ ਸੂਈ ਨੂੰ?
ਇਹਨੂੰ 20 ਤੋਂ 22 ਦਿਨ ਹੋ ਗਏ ਵੀਰੇ।
ਦੁੱਧ ਕਿੰਨਾ ਚੋਣ ਵਾਲਾ?
ਦੁੱਧ ਵੀਰੇ ਕੰਡੇ ਤੇ ਧਰਨ ਵਾਲਾ 14 ਕਿਲੋ ਲੀਟਰ, ਚਾਹੇ 15 ਤੋਂ ਬਾਅਦ 16 ਵੀ ਭਰ ਦੂ।
ਠੀਕ ਹੈ, 7 ਡੱਬੇ ਜਮਾ ਭਰਾ ਕੇ ਦੇਵਾਂਗੇ।
ਹਾਂਜੀ, 7 ਕਿਲੋ।
ਲੀਟਰ ਆਪਦਾ ਵਾਲਾ ਘਰੋਂ ਲੈ ਜਾਵੇ ਬਾਈ ਕੋਲ, ਲੀਟਰ ਛੋਟਾ ਨਾ ਹੋਵੇ ਕਿਤੇ।
ਹਾਂਜੀ ਹਾਂਜੀ ਹਾਂ।
ਰੇਟ ਪੈਸੇ
ਰੇਟ ਇਹਦਾ ਵੀਰੇ ਮੁੱਲ ਆ 1,65,000 ਰੁਪਏ, ਮਾਨਤਾਨ ਕਰ ਦਿਆਂਗੇ
ਮਾਨਦਾਨ ਹੋ ਜਾਊਗਾ, ਤੋਰਿਓ ਬਾਹਰ। ਸੋ ਵੀਰੋ ਦੂਜੇ ਨੰਬਰ ਤੇ ਝੋਟੀ ਦੇਖ ਰਹੇ ਆ, ਦੂਜਾ ਸੂਆ ਸੂਈ ਸਵਾਈ ਤੇ ਕੱਦ ਕਾਠ ਤੇ ਸਿੰਗੀ ਸੁੰਗੀ ਦੇਖੋ। 1.65 ਦੀ ਕੀਮਤ ਹੈ, 14 ਲੀਟਰ ਦੁੱਧ ਹੈ ਤਾਂ।
ਵੀਰੇ। ਨਾੜਾ ਨੂੜਾ ਮਿਲਕ ਮੁਲਕ ਫੇਰ ਦਿਖਾ ਦੇ ਵੀ, ਬਹੁਤ ਵਧੀਆ।
ਠੀਕ ਹੈ, ਬੱਚਾ ਲਾ ਕੇ ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ ਹਨਾ ਇਹਦੀਆਂ। ਤੇ ਬਾਕੀ ਥਣ ਦਾ ਸਾਈਜ਼ ਦੇਖੋ ਨੇੜ ਤੋਂ ਯਾਰ, ਮੁੱਠੀ ਵਾਲਾ ਥਣ ਆ।
ਹਾਂ ਹਾਂ,
1.65 ਕੀਮਤ ਆ, ਮਗਰ ਕੱਟੀ ਜੀ।
ਬਾਕੀ ਆਪਾਂ ਹੋਰ ਵੀ ਦੱਸ ਦਿੰਦੇ ਆ ਵੀਰੇ ਬਿਲਕੁਲ, ਆਪਣੀ ਕੋਈ ਇਹ ਨੇਰੇ ਦੀ 4 ਦੀ 4 ਦੀ 5 ਦੀ ਕੋਈ ਨਹੀਂ ਸੂਈ ਵੀ, 6.5 ਚਵਾਈ ਹੋਈ।
ਅੱਛਾ, ਮਾਲਕ ਸੌਦਾ ਕਰ ਲੇ, ਦੋ ਟਾਈਮ ਚੋ ਕੇ ਲੈ ਕੇ ਜਾਵੇ।
ਹਾਂ, ਆਪਾਂ ਚੋਕੇ ਜੀ, ਚੋਕੇ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੈਂਦੇ ਮਾਰ ਕੇ ਦਿਖਾਉਂਦੇ ਆ, ਕਿਉਂਕਿ 1,65,000 ਕੀਮਤ ਆ। ਕਈ ਵਾਰ ਵੀਰ ਦੂਰੋਂ ਕੋਈ ਆ ਜਾਂਦਾ ਹਨਾ, ਤੇ ਭੂਰ ਸਰਲਾ ਸਭ ਕੁ ਪਤਾ ਲੱਗ ਜਾਂਦਾ। ਬੱਚਾ ਚਾਹੁੰਦਾ ਦੇਖੋ, ਬੱਚਾ ਵਗੈਰਾ ਵਧੀਆ ਚੜਦੀ ਆ। ਸੋ ਵੀਰੋ ਪਸਮਾ ਵਗੈਰਾ ਦੇਖੋ, ਹਵਾਨੇ ਦੇ ਨਾੜਾ ਵਗੈਰਾ ਕਰੀ ਬਾਂਹ ਬੜੀ ਪਾਸੇ। ਸੋ ਥਣ ਦੇਖੋ ਜਮਾ ਗੋਰ ਦੇ ਹੋਰ, ਧਾਰਾਂ ਪੈਂਦੇ ਮਾਰ ਕੇ ਦਿਖਾਉਂਦੇ ਆ। ਤੇ ਬਾਕੀ ਕੋਈ ਤੁਸੀਂ ਦੇਖ ਸਕਦੇ ਹੋ ਪਾਸਾ ਆਸਾ ਵੀ ਐਨ ਸਾਫ ਸੁਥਰੀ ਜਮਾ। ਚੁਆਈ ਕਰੀ ਵੀਰੇ ਕਰਾ ਧਾਰਾਂ ਇਹਦੀਆਂ। ਸੋ ਦੇਖੋ ਕਿਆ ਬਾਤ ਆ, ਲਾਠੀ ਚਾਰਜ ਵਾਂਗੂ ਧਾਰਾਂ ਪੈਂਦੀਆਂ। ਤੇ ਵੀਰੇ ਚਵਾਈ ਦੀ ਨਰਮ ਹੈ ਜਮਾ,
ਚਵਾਈ ਦਾ ਵੀਰੇ ਚਾਹੇ ਜਵਾਕ ਚੋਈ ਚੱਲੇ ਯਾਰ।
ਜਾਇਜ਼ ਗੱਲ ਆ ਹਨਾ। ਤੇ ਐ ਮੁੱਠੀ ਵਾਲਾ ਥਣ ਜਮਾ, ਮਗਲੇ ਥਣਾਂ 'ਚ ਮਾਰਦੀ ਧਾਰਾਂ ਇਹਦੇ। ਤੇ ਦੁੱਧ 14 ਲੀਟਰ ਜਮਾ ਮਿਣ ਕੇ ਦੇਵਾਂਗੇ ਆਪਾਂ।
ਹਾਂ ਹਾਂ ਵੀਰੇ, ਹਾਂ, ਮਿਣ ਕੇ ਦੋ ਟਾਈਮ ਤਸੱਲੀ ਕਰਕੇ ਆਏ, ਤਿੰਨ ਟਾਈਮ ਲੈ ਕੇ ਜਾਏ ਬੰਦਾ।
ਅੱਛਾ ਭਾਂਡਾ ਕਰ
ਮਗਰ ਲਾਈਨ ਦਿਖਾ ਦੇ, ਕੋਈ ਸਰਲਾ ਨਹੀਂ, ਭੂਰ ਨਹੀਂ ਬਾਈ, ਕੋਈ ਚੱਕਰ ਨਹੀਂ।
ਜੀ। ਸੋ ਆਹ ਦੇਖੋ ਯਾਰ
ਬਾਕੀ ਆਪਾਂ ਤੈਨੂੰ ਪਤਾ ਕਿਤੇ ਕਿਤੇ ਲਿਆਉਣੇ ਆ, ਮੈਂ ਲਿਆਉਣੇ ਆ ਪੂਰੀ ਇੱਕ ਨੰਬਰ।
ਜੀ, ਸੋ ਚਵਾਈ ਦੇਖੋ ਯਾਰ ਹਨਾ।
ਹਾਂ, ਆਪਾਂ ਤਾਂ ਕੁਆਲਿਟੀ ਵਾਲਾ ਪਸ਼ੂ ਲਿਆਉਣੇ ਆ ਬਾਈ, ਨਹੀਂ ਆਪਾਂ ਲਿਆਉਂਦੇ ਨਹੀਂ।
ਲੈ ਮੂਹਰ ਥਣਾਂ 'ਚ ਹੋਰ ਮਾਰੀ ਧਾਰਾਂ ਇਹਦੇ। ਸੋ ਵੀਰੇ ਚਵਾਈ ਦੇਖੋ ਯਾਰ, ਤੇ ਬਾਕੀ ਪਸਮਾ ਦੇਖੋ ਜਮਾ, ਕਿਆ ਬਾਤ ਆ, ਜਿਵੇਂ 12 ਫੁੱਟਾ ਗਾਡਰ ਚੜਾਇਆ ਹੁੰਦਾ ਜਮਾ, ਐ ਖੜਾ ਜਮਾ, ਦੂਰੋਂ ਹੀ ਦੀਂਦਾ ਥਣ।
ਲੈ
ਛੱਡੀ ਹੁਣ ਥਣ ਮਾੜੇ ਜੇ ਤੂੰ ਥਣ ਛੱਡ ਦੇ ਚਾਰੇ।
ਬਾਕੀ ਵੀਰੇ ਦੇ 2.5-3 ਕਿਲੋ ਦੀ ਗਾੜੀ ਆ, ਚਾਹੇ ਅੱਡ ਚੋਂ ਦੇ।
ਤੇ ਇੱਕ ਪੈਂਟ ਚੋਂ ਮਾਨਤਾਨ ਆਪਾਂ ਕਰ ਦਾਂਗੇ ਹਨਾ।
ਹਾਂ, ਮਾਨਤਾਨ ਹੋਊ ਬਸ ਵੀਰੇ।
ਨੰਬਰ ਬੋਲੀ ਆਪਣਾ।
ਨੰਬਰ ਹੈਗਾ ਵੀਰੇ 98788 80777 ਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।